ਲੋ ਜੀ ਆ ਇਲਾਕੇ ਦੇ ਵਿੱਚ ਉਸ ਵੇਲੇ ਲੋਕਾਂ ਨੂੰ ਭਾਜਣਾ ਪੈ ਗਿਆ ਜਦੋਂ ਵੱਡੀ ਗਿੰਦ ਦੀ ਵਿੱਚ ਪੁਲਿਸ ਹੀ ਪੁਲਸ ਨਜ਼ਰ ਆਈ ਲੁਧਿਆਣਾ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਤਹਿਤ ਸਰਚ ਅਭਿਆਨ ਦੇ ਚੱਲਦਿਆਂ 7 ਲੋਕਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ ਨਸ਼ੇ ਦੀ ਸਮਗਰੀ ਵੀ ਬਰਾਮਦ ਹੋਈ ਹੈ ਹਾਲਾਂਕਿ ਪੁਲਿਸ ਨੇ ਹੋਈ ਰਿਕਵਰੀ ਨੂੰ ਲੈ ਕੇ ਕਿਹਾ ਕਿ ਫਿਲਹਾਲ ਹਲੇ ਜਾਂਚ ਦਾ ਵਿਸ਼ਾ ਇਸ ਬਾਬਤ ਹੋਰ ਵੀ ਰਿਕਵਰੀ ਹੋ ਸਕਦੀ ਹੈ ਪਰ ਬਾਵਜੂਦ ਇਸ ਦੇ ਕੁਝ ਲੋਕਾਂ ਨੂੰ ਨਸ਼ੇ ਦੀ ਸਮਗਰੀ ਸਮੇਤ ਕਾਬੂ ਕੀਤਾ ਗਿਆ। ਉਨ੍ਹਾਂ ਕਿਹਾ ਕਿ ਉਨ੍ਹਾਂ ਦਾ ਮੁੱਖ ਮਕਸਦ ਯੁੱਧ ਨਸ਼ਾ ਵਿਰੁੱਧ ਮਹੀਨ ਤਹਿਤ ਕਾਰਵਾਈ ਕਰਨਾ ਸੀ ਤੇ ਇਹ ਕਾਰਵਾਈ ਕੀਤੀ ਗਈ ਹੈ ਜਿਸ ਦੇ ਤਹਿਤ ਅੱਗੇ ਵੀ ਕਾਰਵਾਈਆਂ ਦਾ ਦੌਰ ਲਗਾਤਾਰ ਚੱਲਦਾ ਜਾਰੀ ਹੋਵੇਗਾ। ਯੁੱਧ ਨਸ਼ਾ ਵਿਰੁੱਧ ਮਹੀਨ ਮਾਰਚ ਤੋਂ ਮਹੀਨੇ ਤੋਂ ਚੱਲੀ ਸੀ ਤੇ ਉਸ ਦੇ ਚੱਲਣ ਦੇ ਦੌਰਾਨ ਅੱਜ ਨਛਮਕ ਪੁਨੀਆ ਫੋਰਮ ਜਾਣਦੇ ਹੋਏ ਸੀ ਸ਼ੋਪਨ ਸ਼ਰਮਾ ਜੀ ਆਈਪੀਐਸ ਕੋਰਸਫੀਕਰ ਵਿਧਿਆਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਕਾਸੋ ਆਪਰੇਸ਼ਨ ਕੀਤਾ ਗਿਆ ਜਿਸ ਵਿੱਚ ਥੋੜੀ ਜੀ ਅੱਜ ਅਸੀਂ ਇਸ ਆਪਰੇਸ਼ਨ ਨੂੰ ਬਲੱਖਮ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਸ ਵਿੱਚ ਅਜਪਰਾਂ ਇਨਸਟਰਕਸ਼ਨ ਆਫ ਸੀਪੀ ਸਰ ਕਿ ਅਸੀਂ ਇਹਨੂੰ ਨਾ 15 ਸਾਲਾਂ ਮុន ਪਹਿਲਾਂ ਅਸੀਂ ਇਸ ਦੀ ਤਿਆਰੀ ਕੀਤੀ ਫਿਰ ਇਹਨੂੰ ਨਵੀਂ ਇੱਕ ਨੀਤੀ ਪੜਾਉਂਦੇ ਹੋਏ ਅਰਲੀ ਇਨ ਦਾ ਮਾਰਨਿੰਗ ਅਸੀਂ ਨਾਕੇ ਲਾਏ ਨਾਕੇ ਲਾਉਣ ਤੋਂ ਬਾਅਦ ਜਿਉਂ ਚਾਨਣਾ ਹੋਇਆ ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ ਉਹਨਾਂ ਤੇ ਸਿਵਲ ਕੱਪੜਿਆਂ ਦੇ ਬੰਦੇ ਲਾਏ ਉਹਨਾਂ ਦੇਖ ਕੇ ਕਿ ਇਸ ਟਾਈਮੇ ਨਸ਼ਾ ਲੈਂਦੇ ਨੇ ਜਾਂ ਕਿਸ ਟਾਈਮ ਵੇਚਣਾਉਂਦੇ ਨੇ ਤੇ ਇਹ ਅਸੀਂ ਜ਼ੋਨ 2 ਦੇ ਏਰੀਆ ਸਾਊਥ ਆ ਸਰਵ ਡਿਵੀਜ਼ਨਰੀਜ਼ ਕਾਰਵਾਈ ਕੀਤੀ ਆ ਤੇ ਇਸ ਮਹਿਮ ਦੇ ਦੌਰਾਨ ਜਿਹੜੀ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲੀਆਂ ਇਸ ਤਰ੍ਹਾਂ ਅਸੀਂ ਤਕਰੀਬਨ 10-12 ਬੰਦੇ ਫੜੇ ਜੀ ਤੇ ਜਿਨ੍ਹਾਂ ਦੇ ਵਿੱਚੋਂ ਅੱਠਾਂ ਦੇ ਕੋਲ ਸਾਨੂੰ ਸੱਤ ਬੰਦਿਆਂ ਕੋਲ ਰਿਕਵਰੀ ਹੋਈ ਜੀ ਤੇ ਉਹਨਾਂ ਦੇ ਬਦ ਅਸੀਂ ਫੇਰ ਰਜਿਸਟਰ ਕਰ ਰਹੇ ਹਾਂ ਤੇ ਜਿਹੜੀ ਰਿਕਵਰੀ ਦੀ ਜਿਹੜੀ ਹੈਗੀ ਆ ਤੁਹਾਨੂੰ ਡਿਟੇਲ ਮੁਕਾਦਮਿਆਂ ਦੀ ਉਹ ਬਾਅਦ ਚ ਦਿੱਤੀ ਜਾਊਗੀ ਸੋ ਇਦੇ ਵਿੱਚ ਦੂਜੀ ਵੱਡੀ ਗੱਲ ਇਹ ਹੋਈ ਕਿ ਲੋਕ ਖੁਦ ਬਾਖੁਦ ਸਾਹਮਣੇ ਆ ਰਹੇ ਨੇ ਆ ਕੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਤੇ ਮੈਂ ਆ ਉਥੋਂ ਦੇ ਡੀਸੀਪੀ ਸਰਮਨ ਵੀਰ ਜੀ ਐਂਡ ਏਸੀਪੀ ਸਹਿਵਾਨ ਦੋਨੋਂ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਕਾਰਵਾਈ ਕੀਤੀ ਹੈ ਉਹ ਬਹੁਤ ਵਧੀਆ ਬਹੁਬੀ ਸੀਕ੍ਰੀਟ ਰੱਖ ਕੇ ਤੇ ਅਸੀਂ ਮਿਸ਼ਨ ਨੂੰ ਪੂਰਾ ਕੀਤਾ वैसे भी लोग ਸਾਡੇ ਤੱਕ ਵੀ ਅਪਰੋਚ ਕਰਦੇ ਨੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਵੀ ਇਹ ਇਹ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਇਸ ਨਸ਼ੇ ਦੀ ਕੋਈ ਵੇਚਦਾ ਹੈ इवन ਕੋਈ ਬੱਚਾ ਖਾਂਦਾ ਵੀ ਹੈ ਤੇ ਉਹ ਵੀ ਸਾਨੂੰ ਦੇਣ ਤਾਂ ਕਿ ਉਹਦੇ ਕਾਰਵਾਈ ਕਰੀਏ ਇਹ ਵੀ ਇਨਸ਼ੋਰ ਕਰਦੇ ਆ ਕਿ ਉਹ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਆਦਮੀ ਹੈ ਉਹਦੀ ਨੌ ਵੀ ਕੁਪਤ ਰੱਖਿਆ ਜਾਊਗਾ ਤਨ ਪੂਰੀ ਸੀਕਰਟ ਰੱਖਦੇ ਹੋਏ ਆਪਾਂ ਸਾਰਿਆਂ ਨਾਲ ਰਲ ਮਿਲ ਕੇ ਇਹ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਸਰਪਾਰਟੀ ਕਿਹੜੇ ਕਿਹੜੇ ਇਲਾਕੇ ਚ ਹੋਇਆ ਹੈ? ਇਹ ਜੀ ਅ ਐਸਪੀ ਸੌਪ ਐਸਪੀ ਇੰਡਸਟਰੀ ਏਰੀਆ ਵੀ ਦੇਬਕਪੁਰ ਖਾਣਿਆਂ ਦੇ ਵਿੱਚ ਪਰਟੀਕੂਲਰ ਇਹ ਪਾਰਟੀਕੂਲਰ ਏਰੀਆ ਜਿਹੜਾ ਸਾਡੀ ਸੀਆਰਪੀ ਕਲੋਨੀ ਹੈਗੀ ਆ ਅਸੀਂ ਉਹਨੂੰ ਮੇਨ ਟਾਰਗੇਟ ਕੀਤਾ ਸੀ। ਬਾਕੀ ਇਹਦਾ ਏਰੀਆ ਕਾਫੀ ਅਬਰਾਊਡ ਕੀਤਾ ਹੋਇਆ ਜੀ ਜਿਹਦੇ ਵਿੱਚ ਅਸੀਂ ਨਾਕੇ ਵੀ ਲਾਇਆ ਸੀ ਤਕਰੀਬਨ ਸਾਡਾ ਜਿਹੜੇ ਵਿੱਚ ਨਾਕੇ ਲਾ ਕੇ ਲਾ ਕੇ तकरीबन 1.5 ਦੋਸਤ ਦੇ ਗ੍ਰੀ ਪੁਲਿਸ ਪਰਸਨ ਅੱਛਾ ਸਰ ਕਿਹੜੀ ਚੀਜ਼ ਦੀ ਰਿਕਵਰੀ ਹੋਈ ਹੈ ਕਿਉਂਕਿ ਆਰਾਮ ਤੁਸੀਂ ਕਹਾਂਗੇ ਇਹਦੀ ਬਾਅਦ ਵਿੱਚ ਸ਼ੋਅ ਕੀਤੀ ਜਾਊਗੀ ਇਹ ਮਿਕਸ ਹੈ ਜੀ ਇਹਦੇ ਵਿੱਚ ਗੋਲੀਆਂ ਵੀ ਨੇ ਚਿੱਟਾ ਵੀ ਹੈ ਤੇ ਇਹ ਚੀਜ਼ਾਂ ਹਾਂਜੀ ਸਭ ਕਮਰਸ਼ੀਅਲ ਤੋਂ ਕੁਆਂਟੀਟੀ ਵੀ ਬਰਾਮਦ ਫੇਰ ਕੀਤੀ ਗਈ ਨਹੀਂ ਤੁਹਾਨੂੰ ਬਾਅਦ ਚ ਡਿਟੇਲ ਦੇਣੇ ਜੋ ਹੈ ਕਿ ਤੁਸੀਂ ਕਹਿੰਨੇ ਜਦੋਂ ਇਸ ਤਰਾ ਤਰਾ ਦਿਨ ਨੂੰ ਹੌਲੀ ਹੌਲੀ ਰਿਕਵਰੀ ਕਰਨ ਲਈ ਕਹਾ ਤੋਂ ਕਹਾ ਚੱਲ ਕੇ ਜਾਏ ਉਹਨ 2 ਗ੍ਰਾਮ 3 ਗ੍ਰਾਮ ਹੋਵੇ ਉਹਨੂੰ ਬੈਕਵਰਡ ਲਿੰਕ ਤੇ ਹੀ ਚਾਹਾਂਗੇ ਹੋਰ ਵੀ ਅਸੀਂ ਕਰਾਂਗੇ ਸਰ ਜਿੰਨੇ ਕਿ ਆਈਡੈਂਟੀਫਾਈ ਕੀਤੇ ਸੀ ਉਹ ਬੰਦੇ ਫੜੇ ਗਏ ਹਨ ਦੇਖੋ 100% ਦਾ ਕੋਈ ਵੀ ਨਹੀਂ ਹੁੰਦੀ ਲੇਕਿਨ ਅਸੀਂ ਆਪਣੀ ਜਿਹੜੀ ਇਸ ਆਈਡੈਂਟੀਫਾਈ ਕੀਤੇ ਸੀ ਜਾਂ ਅਸੀਂ ਜੋ ਆਪਰੇਸ਼ਨ ਕੀਤਾ ਸੀ ਉਹਦੇ ਵਿੱਚ ਸਾਡਾ 90% ਤੋਂ ਵਾਪਸ ਹੀ ਅਜਿਹੀ ਕੰਮ ਅਭੀ ਹਾਸਲ ਸਰ ਸਵੇਰੇ ਕਿੰਨੇ ਵਜੇ ਹੋਣਗੇ ਸਵੇਰੇ ਆਪਨੇ ਦਾ ਮਾਰਨਗ ਤੇ ਸਾਡੀ ਜਿਹੜੀ ਆਪਰੇਸ਼ਨ ਸੀ ਇਹ ਔਨ ਗਰਾਉਂਡ ਸਾਢੇ 4 ਵਜੇ ਤੋਂ ਸਟਾਰਟ ਹੋ ਗਿਆ ਸੀ ਤੇ ਜਿਹਨੂੰ ਅਸੀਂ ਤਕਰੀਬਨ ਸਾਢੇ 8 ਵਜੇ ਤੱਕ ਕੰਕੂਰਡ ਕੀਤਾ ਇਹ ਆਪਰੇਸ਼ਨ ਰੈਂਡਮਲੀ ਵੀ ਚੱਲਦਾ ਹੈ ਜਾਂ ਅਚਾਨਕ ਬਿਲਕੁਲ ਰੈਂਡਮਲੀ ਵੀ ਚੱਲਦਾ ਰਹਿੰਦਾ ਤੇ ਜਾਮ ਇੱਕ ਜਿਹੜੇ ਹੈਗਾ ਅਚਾਨਕ ਵਾਲਾ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਜਿਹੜੀ ਇਹਦਾ ਸਰਪ੍ਰਾਈਜ਼ ਹੀ ਹੁੰਦੀ ਹੈ ਜੀ ਜੀ ਤੇ ਉਹਦੇ ਤੋਂ ਪਹਿਲਾਂ ਬੜਾ ਵਰਕ ਕੀਤਾ ਵੀ ਕਿਸ ਟਾਈਮ ਵੇਚਣਾ ਉਹਨੇ ਕਿੱਥੇ ਕੌਣ ਲੈਂਦਾ ਤੇ ਕਿੱਥੇ ਇਕੱਠੇ ਹੁੰਦੇ ਨੇ ਕਿੱਥੋਂ ਚੱਲਦੇ ਨੇ ਇਹ ਕਈ ਰਸੀਆਂ ਕੁਝ ਜ਼ਿਆਦਾ ਅਸੀਂ ਐਕਸਪੋਜ਼ ਨਹੀਂ ਕਰਾਂਗੇ। ਈਡਬਲਯੂਐਸ ਏਰੀਆ ਬਹੁਤ ਮਸ਼ਹੂਰ ਹੈ। ਜੀ। ਉੱਥੇ ਜਦੋਂ ਕਿ ਕੋਈ ਵੀ ਹੁੰਦਾ ਨਹੀਂ ਤੇ ਘਰ ਵਿੱਚ ਸ਼ਰਮ। ਬਿਲਕੁਲ ਤੁਸੀਂ ਸਾਡਾ ਧਿਆਨ ਲੈਂਦੇ ਆ ਪੈਸੇ ਵੀ ਤੁਸੀਂ ਮੈਨੂੰ ਮਦਦ ਮਾ ਕਲਿਆਣਾ ਗੱਲ ਕਰ ਲਓ ਬਾਅਦ ਵਿੱਚ ਮੈਂ ਦੱਸ ਦਵਾਂ। ਬਿਲਕੁਲ। ਇਹ ਘਰਬਾਜੀ ਅਕਸਰ ਜਿਹੜੀ ਹਾਇਰ ਅਥਾਰਟੀਆਂ ਨੇ ਜਿਵੇਂ ਤੁਸੀਂ ਹੁਣ ਵੀ ਕਿਹਾ ਵਾ ਇਹ ਸ਼ੋਰਟੀ ਹੈ ਕੋਈ ਵੀ ਨਾ ਤੁਹਾਨੂੰ ਦੇਗਾ ਨਾਮ ਬਾਹਰ ਨਹੀਂ ਆਏਗਾ। ਪਰ ਲੋਕ ਰਾਜ ਨੂੰ ਚੋਣ ਵੀ ਇਸ ਗੱਲ ਦਾ ਬਹੁਤ ਅਕਸਰ ਇਹੀ ਹੁੰਦਾ ਹੈਗਾ ਖੈਰ ਕੋਟੀ ਇਸ ਤਾਂ ਕਹਿ ਦਿੰਦੇ ਆ ਪਰ ਜਦੋਂ ਕੋਈ ਫਿਨੋਸੂਫ ਸੁਣਾ ਦਿੰਦਾ ਹੈ ਸਾਨਾ ਲੈਵਲ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਤੇ ਲੋਕਾਂ ਦੇ ਅਟੈਕ ਵੀ ਹੁੰਦੇ ਆ ਕਈ ਮਾਮਲੇ ਅੱਜ ਪਿੱਛੇ 2-3 ਮਹੀਨੇ ਦੇ 4-5 ਮਾਮਲੇ ਤਾਂ ਸਾਹਮਣੇ ਆਏ ਮੇਰੇ ਕੋ ਮੇਰੇ ਕੋ ਤਕਰੀਬਨ 8-10 ਇਨਫੋਰਮੇਸ਼ਨ ਜਿਹੜੀਆਂ ਮੇਰੇ ਕੋ ਸਿੱਧੀਆਂ ਆ ਪਿਛਲੇ 10-15 ਮਹੀਨਿਆਂ ਚ ਆਈਆਂ ਨੇ ਉਹਦੇ ਤੇ ਕਾਰਵਾਈ ਕੀਤੀ ਔਰ ਕਨਕਲੂਡ ਵੀ ਹੋਈਆਂ ਨੇ ਕਿਹੜੀ ਪ੍ਰਕਿਰਿਆ ਮੈਂ ਤੁਹਾਡੀ ਇਹ ਚੀਜ਼ ਕਹਿ ਰਿਹਾ ਜੇ ਅਦਰ ਅਦਰ ਅਦਰਵਾਇਜ਼ ਕੀ ਆ ਜੋ ਤੁਸੀਂ ਕਹਿ ਰਹੇ ਜੇ ਕੁਝ ਇਦਾਂ ਦਾ ਸਾਡੇ ਨੋਟ ਚ ਆਊਗਾ ਅਸੀਂ ਬਿਲਕੁਲ ਉਹਦੇ ਤੇ ਕਾਰਵਾਈ ਕਰਾਂਗੇ ਜਿ ਬੰਦੀ ਕਾਰਵਾਈ ਆ ਬਿਲਕੁਲ ਸੋਦਾ ਦੇ ਕਿ ਨਸ਼ਿਆਂ ਦੇ ਖਿਲਾਫ ਲਗਾਤਾਰ ਯੁੱਧ ਛੇੜਿਆ ਹੋਇਆ ਜਿਸ ਦੇ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹਨਾਂ ਦੇ ਘਰਾਂ ਨੂੰ ਟਾਹ ਢੇਰ ਵੀ ਕੀਤਾ ਜਾ ਰਿਹਾ ਹੈ ਹਕੀਕਤ ਰੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ